ਸ੍ਰੀ ਰਾਗ ਮਹੱਲਾ ਪੰਜਵਾਂ ਭਲ ਕੇ ਉਠ ਪਕੋਲੀ ਐ ਵਿਣ ਬੁਝੇ ਮੁਗਧ ਅਜਾਨ ਸੋ ਪ੍ਰਭ ਚੇਤਨਾ ਆਇਓ ਛੁੱਟੈ ਦੀ ਬੇਵਾਨ ਸਤਗੁਰੁ ਸੇਤੀ ਚਿਤ ਲਾਇ ਸਦਾ ਸਦਾ ਰੰਗ ਮਾਨ ਪ੍ਰਾਣੀ ਤੂੰ ਆਇਆ ਲਾਹ ਲੈ ਲਗਾ ਕੇ ਤਕ ਫਕੜੇ ਸਭ ਮੁਕਤੀ ਚੱਲੀ ਰਹਿਣ ਰਹਾਉ ਗੁਦਮ ਕਰੇ ਪਸ਼ ਪੰਖੀਆਂ ਿਸ ਸਾਨਾਹੀ ਕਾਨ ਓ ਤੈ ਸਾਥ ਮਨੁਖ ਹੈ ਫਾਥਾ ਮਾਇਆ ਜਾਲ ਮੁਕਤੇ ਸੇ ਹੀ ਭਾਲਿਐ ਜੇ ਸਚਾ ਨਾਮ ਸਮਾਲ ਜੋ ਕਰ ਛਡ ਗਵਾਵਣ ਸੋ ਲੱਗਾ ਮਨ ਮਾਹਿ ਜਿਥੈ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹਿ ਫਾਥੇ ਸੇ ਹੀ ਨਿਕਲੇ ਜੇ ਗੁਰ ਕੀ ਪੈ ਰੀ ਪਾਹੇ ਕੋਈ ਰਖ ਨਾ ਸਕੈ ਦੂਜਾ ਕੋ ਨਾਂ ਦਿਖਾਈ ਚਾਰੇ ਕੁੰਡਾ ਭਾਲ ਕੈ ਆਏ ਪਿਆ ਸਰਣਾਈ ਨਾਨਕ ਸਚੈ ਪਾਤਸ਼ਾਹ ਡੁੱਬਦਾ ਲਿਆ ਕਢਾਈ ਸ੍ਰੀ ਰਾਗ ਮਹੱਲਾ 5 ਘੜੀ ਮੋਹਤ ਤਾਪਾ ਹੁਣਾ ਕਾਜ ਸਵਾਰਨ ਭਾਰ ਮਾਇਆ ਕਾਮ ਦੇ ਆਪਿਆ ਸਮਝੈ ਨਾਹੀ ਗਾਵਾਰ ਉਠ ਚੱਲਿਆ ਪਸਤਾਇਆ ਪਰਿਆ ਵਸ ਜੰਦਾਰ ਅੰधे ਤੂੰ ਬੈਠਾ ਕੰਢੀ ਪਾਹੇ ਜੇ ਹੋਵੀ ਪੂਰਬ ਲਿਖਿਆ ਤਾਂ ਗੁਰ ਕਾ ਬਚਨ ਕਮਾਹਿ ਰਹਾ ਹਰੀ ਨਾਹੀ ਨਹ ਡਡੂਰੀ ਪੱਕੀ ਵਢਣ ਹਾਰ ਲੈ ਲੈ ਦਾਤ ਪਹਤਿਆ ਲਾਵੇ ਕਰ ਤਈ ਯਾਰ ਜਾਂ ਹੋਆ ਹੁਕਮ ਕਿਰਸਾਨ ਦਾ ਤਾਲੁਣ ਮਿਣਿਆ ਖੇਤਾਰ ਪਹਿਲਾ ਪਹਿਰ ਧੰਦਾ ਗਿਆ ਦੂਜਾ ਭਰ ਸੋਇਆ ਤੀਜਾ ਚਾਹ ਚਖਾਇਆ ਚੌਥਾ ਭੋਰ ਭਇਆ ਕਦਹੀ ਚੇਤਨਾ ਆਇਓ ਜਿਲ ਜਿਉ ਪਿੰਡ ਦੀਆ ਸਾਧ ਸੰਗਤ ਕਉ ਵਾਰਿਆ ਜਿਉ ਕੀਆ ਕੁਰਬਾਨ ਜਿਸ ਤੇ ਸੋ ਜੀ ਮਨ ਪਈ ਮਿਲਿਆ ਬੁਰਖ ਸੁਜਾਨ ਨਾਨਕ ਡਿਠਾ ਸਰਾ ਨਾਲ ਅਰ ਅੰਤਰ ਜਾਮੀ ਜਾਣ ਸ੍ਰੀ ਰਾਗ ਮਹੱਲਾ 5 ਸਭੇ ਗੱਲਾ ਵਿਸਰਣ ਇਕੋ ਵਿਸਰਣਾ ਜਾਓ ਧੰਦਾ ਸਭ ਜਲਾਏ ਕੈ ਗੁਰਨਾਮ ਦੀਆ ਸੱਚ ਸੁਆਓ ਆਸਾ ਸਭੇ ਲਾਹ ਕੈ ਇਕ ਆਸ ਤਮਾਓ ਜਿਨਿ ਸਤਗੁਰ ਸੇਵਿਆ ਤਿਨ ਅੱਗੇ ਮਿਲਿਆ ਥਾ ਮਨ ਮੇਰੇ ਕਰਤੇ ਨੂੰ ਸਾਲਾ ਸਭੇ ਛੱਡ ਸਿਆਣ ਪਾ ਗੁਰ ਕੀ ਪੈਰੀ ਪਾ ਰਹਾਉ ਦੁੱਖ ਭੋਖ ਨਾ ਵ્યાਪਈ ਜੇ ਸੁਖ ਦਾਤਾ ਮਨ ਹੋਏ ਕਿਤਹੀ ਕਾਮ ਨ ਛਿਜੀਐ ਜਾਂ ਹਿਰਦੈ ਸੱਚਾ ਸੋਏ ਜਿਸ ਤੂੰ ਰੱਖ ਹੈ ਹੱਥ ਦੇ ਤਿਸ ਮਾਰ ਨ ਸਕੇ ਕੋਈ ਸੁਖ ਦਾਤਾ ਗੁਰ ਸੇਵੀਐ ਸਭ ਅਗਣ ਕਟਹਿ ਧੋਏ ਸੇਵਾ ਮੰਗੇ ਸੇਵਕੋ ਲਾਇਆ ਆਪਣੀ ਸੇਵ ਸਾਧੂ ਸੰਗਮ ਸ਼ਕਤ ਤੇ ਤੂਠੈ ਪਾਵਾਂ ਦੇਵ ਸਭ ਕਿਸ ਵਸ ਗਤ ਸਾਹਿਬੈ ਆਪੇ ਕਰਨ ਕਰੇਵ ਸਤਿਗੁਰ ਕੈ ਬਲਹਾਰਣੈ ਮਨ ਸਾ ਸਭ ਪੂਰੇਵ ਇੱਕੋ ਦਿਸੈ ਸਜਣੋ ਇੱਕੋ ਭਾਈ ਮੀਤ ਇਕ ਸਾਹਿ ਦੀ ਸਾ ਮਗਰੀ ਇਕ ਸਾਹਿ ਦੀ ਹੈ ਰੀ ਇਕ ਸਿਉ ਮਨ ਮਾਨਿਆ ਤਾ ਹੋਆ ਨਿਹਚਲ ਚੀਤ ਸੱਚ ਖਾਣਾ ਸੱਚ ਪਹਿਨਣਾ ਏਕ ਨਾਨਕ ਸੱਚ ਕੀ ਸ੍ਰੀ ਰਾਗ ਮਹੱਲਾ 5 ਸਭੇ ਥੋਖ ਪ੍ਰਾਪਤੇ ਜੇ ਆਵੇ ਇੱਕ ਹੱਥ ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਤ ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮਥ ਮੇਰੇ ਮਨ ਏਕਸ ਸਿਓ ਚਿਤ ਲਾਇ ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਇ ਰਹਾਉ ਲਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਇ ਜਿਸ ਕਉ ਪੂਰਬ ਲਿਖਿਆ ਤਿੰਨ ਸਤ ਗੁਰ ਚਰਨ ਗਹੇ ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ ਦੁਖ ਸੰਤਾਪ ਨ ਲੱਗ ਗਈ ਜਿਸ ਹਰਿ ਕਾ ਨਾਮ ਅਧਾਰ ਬਾਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ ਥਾਨ ਸੁਹਾਵਾ ਪਵਿੱਤ ਹੈ ਜਿਥੈ ਸੰਤ ਸਭਾ ਤੋਈ ਤਸਹੀਨੋ ਮਿਲਾਏ ਜਿਨ ਪੂਰਾ ਗੁਰੂ ਲਭਾ ਨਾਨਕ ਬੱਧਾ ਘਰ ਤਹਾਂ ਜਿਥੈ ਮਿਰਤ ਨਾ ਜਨਮ ਜਰਾ ਸ੍ਰੀ ਰਾਗ ਮਹੱਲਾ ਪੰਜਵਾਂ ਸੋਈ ਧਿਆਇ ਜੀ ਅੜੇ ਸਿਰ ਸ਼ਾਹ ਹਾਂ ਪਾਤਸ਼ਾਹ ਤਿਸ ਹੀ ਕੀ ਕਰ ਆਸਮਨ ਜਿਸ ਕਾ ਸਭ ਸਵੇਸਾ ਸਭ ਸਿਆਣ ਪਾ ਛੱਡ ਕੈ ਗੁਰ ਕੀ ਚਰਣੀ ਪਾਹ ਮਨ ਮੇਰੇ ਸੁਖ ਸਹਿਜ ਸੇਤੀ ਜਪਨਾ ਆਠ ਪਹਿਰ ਪ੍ਰਭ ਧਿਆਇ ਤੂੰ ਗੁਣ ਗੋਇੰਦ ਨਿਤ ਗਾਉ ਰਹਾਵ ਜਿਸ ਕੀ ਸਰਣੀ ਪਰਮਨਾ ਜਿਸ ਜੇਵਡ ਅਵਰਨਾ ਕੋਈ ਜਿਸ ਸਿਮਰਤ ਸੁਖ ਹੋਏ ਘਣਾ ਦੁਖ ਦਰਦ ਨ ਮੂਲੇ ਹੋਏ ਸਦਾ ਸਦਾ ਕਰ ਚੱਕਰੀ ਪ੍ਰਭ ਸਾਹਿਬ ਸੱਚਾ ਸੋਏ ਸਾਧ ਸੰਗਤ ਹੋਏ ਨਿਰਮਲਾ ਕਟਿਐ ਜਮ ਕੀ ਫਾਸ ਸੁਖ ਦਾਤਾ ਪੈ ਭੰਜਨੋ ਤਿਸ ਆਗੈ ਕਰ ਅਰਦਾਸ ਮਿਹਰ ਕਰੇ ਜਿਸ ਮਿਹਰਵਾਨ ਤਾਂ ਕਾਰਜ ਆਵੈ ਰਾਸ ਬਹੁਤ ਬਹੁਤ ਵਿਖਾਣੀਐ ਊਚੋ ਊਚਾថា ਵਰਨਾ ਚਿਹਨਾ ਬਾਹਰਾ ਕੀਮਤ ਕਹਿਣਾ ਸਕਾਂ ਨਾਨਕ ਕਉ ਪ੍ਰਭ ਮਯਾ ਕਰ ਸਚ ਦੇਵ ਹੋ ਆਪਣਾ ਨਾਮ